ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਅੱਜ ਨਗਰ ਨਿਗਮ ਵਿੱਚ ਆਈਆਂ ਭਰਤੀਆਂ ਬਾਰੇ ਜਾਣਕਾਰੀ ਲੈ ਕੇ ਜੀ। ਇਹ ਜੋ ਭਰਤੀ ਹੈ, ਬਿਨਾਂ ਕਿਸੇ ਇੰਟਰਵਿਊ ਅਤੇ ਬਿਨਾਂ ਕਿਸੇ ਪੇਪਰ ਤੋਂ ਮੈਰਿਟ ਬੇਸ ਭਰਤੀ ਹੋਵੇਗੀ। ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਮੁੰਡੇ ਕੁੜੀਆਂ, ਫਿਜ਼ੀਕਲੀ ਹੈਂਡੀਕੈਪਡ, ਸਾਬਕਾ ਫੌਜੀ, ਸਪੋਰਟਸ ਕੈਟਾਗਰੀ ਇਹਨਾਂ ਅਸਾਮੀਆਂ ਲਈ ਅਪਲਾਈ ਕਰ ਸਕਦੇ ਹਨ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਲਵੋ, ਤਾਂ ਜੋ ਆਉਣ ਵਾਲੀ ਹਰ ਇੱਕ ਭਰਤੀ ਬਾਰੇ ਤੁਹਾਨੂੰ ਜਾਣਕਾਰੀ ਮਿਲਦੀ ਰਹੇ, ਅਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਵਧਦੇ ਹਾਂ ਵੀਡੀਓ ਵੱਲ ਨੂੰ। ਨਗਰ ਨਿਗਮ ਕਪੂਰਥਲਾ ਵੱਲੋਂ ਇੱਕ ਸੌ ਪਚੱਤਰ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਜਿਸ ਦੇ ਵਿੱਚ ਇੱਕ ਸੌ ਤੀਹ ਅਸਾਮੀਆਂ ਸਫਾਈ ਸੇਵਕ, ਪੰਤਾਲੀ ਅਸਾਮੀਆਂ ਸੀਵਰਮੈਨ ਦੀਆਂ ਹੋਣਗੀਆਂ। ਇਹ ਜੋ ਅਸਾਮੀਆਂ ਆਈਆਂ ਹਨ, ਇਹ ਬਿਨਾਂ ਕਿਸੇ ਪੇਪਰ ਮੈਰਿਟ ਬੇਸ ਭਰਤੀ ਹੋਵੇਗੀ, ਜਿਹਦੇ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲ ਜਾਵੇਗੀ। ਜੇਕਰ ਆਪਾਂ ਡਿਟੇਲ ਵਿੱਚ ਅਸਾਮੀਆਂ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਸਫਾਈ ਸੇਵਕ ਦੀਆਂ ਅਸਾਮੀਆਂ, ਜਿਸ ਵਿੱਚ ਜਨਰਲ ਕੈਟਾਗਰੀ ਦੀਆਂ ਪੰਜਾਹ ਪੋਸਟਾਂ ਹੋਣਗੀਆਂ, ਈਵੀਐਸ ਕੈਟਾਗਰੀ ਦੀਆਂ ਤੇਰਾਂ ਪੋਸਟਾਂ ਹੋਣਗੀਆਂ, ਅਨੁਸੂਚਿਤ ਜਾਤੀ ਯਾਨੀ ਕਿ ਐਸਸੀ, ਬਾਲਮੀਕੀ, ਰਾਮਦਾਸੀਆ ਕੈਟਾਗਰੀ ਲਈ ਸਤਾਈ ਪੋਸਟਾਂ ਹੋਣਗੀਆਂ, ਬੀਸੀ ਕੈਟਾਗਰੀ ਲਈ ਤੇਰਾਂ ਪੋਸਟਾਂ ਹੋਣਗੀਆਂ, ਐਕਸ ਸਰਵਿਸਮੈਨ ਜਨਰਲ ਲਈ ਛੇ ਪੋਸਟਾਂ ਹੋਣਗੀਆਂ, ਐਕਸ ਸਰਵਿਸਮੈਨ ਐਸਸੀ, ਮਜਬੀ ਸਿੱਖ ਕੈਂਡੀਡੇਟ ਲਈ ਚਾਰ ਪੋਸਟਾਂ ਹੋਣਗੀਆਂ, ਰਾਮਦਾਸੀਆ ਸਿੱਖ ਕੈਂਡੀਡੇਟਸ ਲਈ ਪੰਜ ਪੋਸਟਾਂ ਹੋਣਗੀਆਂ ਅਤੇ ਐਕਸ ਸਰਵਿਸਮੈਨ ਬੀਸੀ ਕੈਟਾਗਰੀ ਲਈ ਦੋ ਪੋਸਟਾਂ ਹੋਣਗੀਆਂ ਜੀ, ਅਤੇ ਸਪੋਰਟਸ ਕੈਟਾਗਰੀ ਜਨਰਲ ਕੈਂਡੀਡੇਟਸ ਲਈ ਤਿੰਨ ਪੋਸਟਾਂ ਹੋਣਗੀਆਂ ਜੀ। ਐਸਸੀ ਸਪੋਰਟਸ ਕੈਟਾਗਰੀ ਕੈਂਡੀਡੇਟਸ ਲਈ ਇੱਕ ਪੋਸਟ ਹੋਵੇਗੀ। ਫਿਜ਼ੀਕਲੀ ਹੈਂਡੀਕੈਪਡ ਪਰਸਨ ਲਈ ਪੰਜ ਪੋਸਟਾਂ ਹੋਣਗੀਆਂ, ਫਰੀਡਮ ਫਾਈਟਰ ਲਈ ਵੀ ਇੱਕ ਪੋਸਟ ਰਾਖਵੀਂ ਹੋਵੇਗੀ। ਗੱਲ ਕਰੀਏ ਜੇ ਸੀਵਰਮੈਨ ਅਸਾਮੀਆਂ ਬਾਰੇ, ਜਿਸ ਵਿੱਚ ਜਨਰਲ ਕੈਟਾਗਰੀ ਲਈ ਸਤਾਰਾਂ ਪੋਸਟਾਂ ਹੋਣਗੀਆਂ, ਈਵੀਐਸ ਕੈਟਾਗਰੀ ਲਈ ਚਾਰ ਪੋਸਟਾਂ ਹੋਣਗੀਆਂ, ਐਸਸੀ, ਮਜਬੀ ਸਿੱਖ, ਬਾਲਮੀਕੀ ਅਤੇ ਰਾਮਦਾਸੀਆ ਕੈਟਾਗਰੀ ਲਈ ਦਸ ਪੋਸਟਾਂ ਹੋਣਗੀਆਂ ਜੀ। ਬੀਸੀ ਕੈਟਾਗਰੀ ਲਈ ਚਾਰ ਪੋਸਟਾਂ ਹੋਣਗੀਆਂ, ਐਕਸ ਸਰਵਿਸਮੈਨ ਜਨਰਲ ਕੈਟਾਗਰੀ ਲਈ ਛੇ ਪੋਸਟਾਂ ਹੋਣਗੀਆਂ ਅਤੇ ਸਪੋਰਟਸ ਕੈਟਾਗਰੀ ਜਨਰਲ ਕੈਂਡੀਡੇਟਸ ਲਈ ਦੋ ਪੋਸਟਾਂ ਹੋਣਗੀਆਂ। ਫਿਜ਼ੀਕਲੀ ਹੈਂਡੀਕੈਪਡ ਪਰਸਨ ਲਈ ਦੋ ਪੋਸਟਾਂ ਰਹਿਣ ਵਾਲੀਆਂ ਹਨ। ਇਹਨਾਂ ਪੋਸਟਾਂ ਦੇ ਜਿਹੜੇ ਫਾਰਮ ਹਨ ਜੀ, ਮੁੰਡੇ ਕੁੜੀਆਂ ਦੋਨੋਂ ਹੀ ਅਪਲਾਈ ਕਰ ਸਕਦੇ ਹਨ ਅਤੇ ਇਸ ਭਰਤੀ ਦੇ ਜਿਹੜੇ ਫਾਰਮ ਹਨ, ਉਹ ਆਨਲਾਈਨ ਅਪਲਾਈ ਹੋਣਗੇ। ਇਸ ਤੋਂ ਬਿਨਾਂ ਇਸ ਨੂੰ ਆਫਲਾਈਨ ਅਪਲਾਈ ਕਰਨ ਦਾ ਅਦਰ ਮੋਡ ਨਹੀਂ ਹੋਵੇਗਾ। ਸਿਰਫ ਆਨਲਾਈਨ ਹੀ ਇਸ ਭਰਤੀ ਤੇ ਫਾਰਮ ਅਪਲਾਈ ਕਰ ਸਕਦੇ ਹੋ। ਜੇਕਰ ਅਸੀਂ ਗੱਲ ਕਰੀਏ ਐਜੂਕੇਸ਼ਨਲ ਕੁਆਲੀਫਿਕੇਸ਼ਨ ਬਾਰੇ ਤਾਂ ਕੈਂਡੀਡੇਟ ਨੂੰ ਪੜ੍ਹਨਾ ਲਿਖਣ ਦੀ ਜਾਣਕਾਰੀ ਹੋਣਾ ਲਾਜ਼ਮੀ ਹੈ।
ਜਿਹੜੇ ਕੈਂਡੀਡੇਟਸ ਪੜ੍ਹਨਾ ਲਿਖਣਾ ਜਾਣਦੇ ਹਨ, ਉਹਨਾਂ ਨੂੰ ਦਸ ਅੰਕ ਦਿੱਤੇ ਜਾਣਗੇ। ਜਿਹੜੇ ਕੈਂਡੀਡੇਟ ਸਿਰਫ ਪੜ੍ਹਨਾ ਜਾਣਦੇ ਹਨ, ਉਹਨਾਂ ਨੂੰ ਪੰਜ ਅੰਕ ਮਿਲਣਗੇ ਅਤੇ ਜਿਹੜੇ ਕੈਂਡੀਡੇਟਸ ਅਨਪੜ੍ਹ ਹੋਣਗੇ, ਉਹਨਾਂ ਨੂੰ ਕੋਈ ਵੀ ਅੰਕ ਨਹੀਂ ਦਿੱਤਾ ਜਾਵੇਗਾ। ਜਿਨ੍ਹਾਂ ਕੈਂਡੀਡੇਟਸ ਕੋਲ ਤਿੰਨ ਸਾਲ ਦਾ ਐਕਸਪੀਰੀਅੰਸ ਹੋਵੇਗਾ, ਉਹਨਾਂ ਨੂੰ ਦੋ ਅੰਕ ਮਿਲਣਗੇ। ਜਿਨ੍ਹਾਂ ਕੈਂਡੀਡੇਟਸ ਕੋਲ ਚਾਰ ਸਾਲ ਦਾ ਐਕਸਪੀਰੀਅੰਸ ਹੋਵੇਗਾ, ਉਹਨਾਂ ਨੂੰ ਚਾਰ ਅੰਕ ਮਿਲਣਗੇ। ਜਿਨ੍ਹਾਂ ਕੈਂਡੀਡੇਟਸ ਕੋਲ ਪੰਜ ਸਾਲ ਦਾ ਐਕਸਪੀਰੀਅੰਸ ਹੋਵੇਗਾ, ਉਹਨਾਂ ਨੂੰ ਛੇ ਅੰਕ ਮਿਲਣਗੇ ਅਤੇ ਜਿਹੜੇ ਕੈਂਡੀਡੇਟਸ ਕੋਲ ਛੇ ਸਾਲ ਦਾ ਐਕਸਪੀਰੀਅੰਸ ਹੋਵੇਗਾ, ਉਹਨਾਂ ਨੂੰ ਅੱਠ ਅੰਕ ਮਿਲਣਗੇ। ਜਿਹੜੇ ਕੈਂਡੀਡੇਟਸ ਕੋਲ ਸੱਤ ਸਾਲ ਜਾਂ ਸੱਤ ਤੋਂ ਜ਼ਿਆਦਾ ਸਾਲਾਂ ਦਾ ਐਕਸਪੀਰੀਅੰਸ ਹੋਵੇਗਾ, ਉਹਨਾਂ ਨੂੰ ਦਸ ਅੰਕ ਮਿਲਣਗੇ ਜੀ। ਜੇਕਰ ਅਸੀਂ ਏਜ ਲਿਮਿਟ ਦੀ ਗੱਲ ਕਰੀਏ ਤਾਂ ਜਨਰਲ ਕੈਟੇਗਰੀ ਵਾਲਿਆਂ ਲਈ ਘੱਟ ਤੋਂ ਘੱਟ ਅਠਾਰਾਂ ਸਾਲ ਅਤੇ ਵੱਧ ਤੋਂ ਵੱਧ ਸੈਂਤੀ ਸਾਲ ਹੋਵੇਗੀ, ਯਾਨੀ ਕਿ ਅਠਾਰਾਂ ਤੋਂ ਸੈਂਤੀ ਸਾਲ ਤੱਕ ਦੀ ਏਜ ਲਿਮਿਟ ਜਨਰਲ ਵਾਲਿਆਂ ਲਈ ਸੀਮਿਤ ਕੀਤੀ ਗਈ ਹੈ ਅਤੇ B C S C category ਲਈ ਪੰਜ ਸਾਲ ਦੀ ਏਜ ਰਿਲੈਕਸੇਸ਼ਨ ਹੋਵੇਗੀ, ਯਾਨੀ ਕਿ ਜਿਹੜੇ candidates S C B C category ਤੋਂ ਬਿਲੋਂਗ ਕਰਦੇ ਹਨ, ਉਹਨਾਂ ਦੀ ਏਜ ਲਿਮਿਟ ਅਠਾਰਾਂ ਤੋਂ ਬਿਆਲੀ ਸਾਲ ਤੱਕ ਹੋਵੇਗੀ ਅਤੇ ਫਿਜ਼ੀਕਲੀ ਹੈਂਡੀਕੈਪਡ ਕੈਂਡੀਡੇਟਸ ਲਈ ਦਸ ਸਾਲ ਦੀ ਏਜ ਰਿਲੈਕਸੇਸ਼ਨ ਹੋਵੇਗੀ, ਯਾਨੀ ਕਿ ਉਹਨਾਂ ਦੀ ਏਜ ਲਿਮਿਟ ਅਠਾਰਾਂ ਤੋਂ ਸੰਤਾਲੀ ਸਾਲ ਤੱਕ ਦੀ ਹੋਵੇਗੀ। ਜੇ ਹੁਣ ਆਪਾਂ ਗੱਲ ਕਰੀਏ ਸਿਲੈਕਸ਼ਨ ਪ੍ਰੋਸੈਸ ਬਾਰੇ, ਤਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਜੀ, ਸਿਲੈਕਸ਼ਨ ਪ੍ਰੋਸੈਸ ਮੈਰਿਟ ਬੇਸ ਹੀ ਹੋਵੇਗੀ, ਜਿਸ ਵਿੱਚ ਕੁੱਲ ਅੰਕ ਪੱਚੀ ਰੱਖੇ ਗਏ ਹਨ। ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਕਿ ਦਸ ਅੰਕ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੇ ਹੋਣਗੇ। ਜਿਹੜੇ ਸਿਰਫ ਪੜ੍ਹਨਾ ਜਾਣਦੇ ਹਨ, ਉਹਨਾਂ ਲਈ ਪੰਜ ਅੰਕ ਹੋਣਗੇ। ਜਿਹੜੇ ਪੜ੍ਹਨਾ ਲਿਖਣਾ ਦੋਨੋਂ ਜਾਣਦੇ ਹਨ, ਉਹਨਾਂ ਲਈ ਦਸ ਅੰਕ ਹੋਣਗੇ ਅਤੇ ਜਿਨ੍ਹਾਂ ਕੋਲ ਸੱਤ ਜਾਂ ਸੱਤ ਸਾਲ ਤੋਂ ਜ਼ਿਆਦਾ ਦਾ ਐਕਸਪੀਰੀਅੰਸ ਹੈ, ਉਹਨਾਂ ਕੋਲ ਦਸ ਅੰਕ ਮਿਲਣਗੇ ਅਤੇ ਜਿਹੜੇ ਕੈਂਡੀਡੇਟਸ ਕਪੂਰਥਲਾ ਜ਼ਿਲ੍ਹਾ ਦੇ ਵਸਨੀਕ ਹਨ, ਉਹਨਾਂ ਨੂੰ ਪੰਜ ਅੰਕ ਮਿਲਣਗੇ। ਜਿਹੜੇ ਕੈਂਡੀਡੇਟਸ ਕਪੂਰਥਲਾ ਜ਼ਿਲ੍ਹਾ ਤੋਂ ਬਾਹਰ ਦੇ ਨੇ, ਉਹ ਅਗਰ ਕੈਂਡੀਡੇਟਸ ਅਪਲਾਈ ਕਰਦੇ ਹਨ, ਉਹਨਾਂ ਨੂੰ ਪੰਜ ਅੰਕ ਇਹ ਵਾਲੇ ਨਹੀਂ ਮਿਲਣਗੇ। ਟੋਟਲ ਪੱਚੀ ਅੰਕਾਂ ਵਿੱਚੋਂ ਮੈਰਿਟ ਲਿਸਟ ਬਣੇਗੀ ਅਤੇ ਅਪਲਾਈ ਕਰਨ ਦਾ ਤਰੀਕਾ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ। ਵਧੇਰੀ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇਖ ਸਕਦੇ ਹੋ, ਜਿਸ ਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਿੱਥੇ ਜਾ ਕੇ ਕੈਂਡੀਡੇਟਸ Online form Apply ਕਰ ਸਕਦੇ ਹਨ। ਕੈਂਡੀਡੇਟਸ ਲਈ ਕੁਝ ਸਪੈਸ਼ਲ ਹਦਾਇਤਾਂ ਹਨ ਕਿ ਕੈਂਡੀਡੇਟਸ ਜਿਵੇਂ ਕਿ ਏਜ ਰਿਲੈਕਸੇਸ਼ਨ ਜਾਂ ਕੋਈ ਐਸ ਸੀ ਬੀ ਸੀ ਕੈਟਾਗਰੀ ਤੋਂ ਬਿਲੋਂਗ ਕਰਦੇ ਹਨ ਜਾਂ ਵਿੱਦਿਅਕ ਯੋਗਤਾ ਦਾ ਜਾਂ ਐਕਸਪੀਰੀਅੰਸ ਦਾ ਕੋਈ ਵੀ ਸਰਟੀਫਿਕੇਟ ਆ, ਉਹ ਕੈਂਡੀਡੇਟਸ ਕਾਉਂਸਲਿੰਗ ਸਮੇਂ ਨਾਲ ਲੈ ਕੇ ਜਾਣ। ਆਪਦੇ ਸਾਰੇ ਡਾਕੂਮੈਂਟਸ ਨਾਲ ਲੈ ਕੇ ਜਾਣੇ ਜ਼ਰੂਰੀ ਹੋਣਗੇ। ਕੈਂਡੀਡੇਟਸ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਸਮੇਂ-ਸਮੇਂ ਤੇ ਜ਼ਰੂਰ ਚੈੱਕ ਕਰਦੇ ਰਹਿਣ, ਤਾਂ ਜੋ ਕੋਈ ਵੀ ਅਪਡੇਟ ਆਉਂਦੀ ਹੈ ਤਾਂ ਕੈਂਡੀਡੇਟਸ ਨੂੰ ਮਿਲ ਸਕੇ। ਜੇਕਰ ਕੈਂਡੀਡੇਟ ਕੋਈ ਹੋਰ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਵਰਕਿੰਗ ਡੇ ਸਵੇਰੇ ਦਸ ਤੋਂ ਦੁਪਹਿਰੇ ਇੱਕ ਵਜੇ ਤੱਕ ਦਫ਼ਤਰ ਨਗਰ ਨਿਗਮ ਕਪੂਰਥਲਾ ਤੋਂ ਜਾ ਕੇ ਪ੍ਰਾਪਤ ਕਰ ਸਕਦੇ ਹਨ ਜੀ। ਇਹਨਾਂ ਅਸਾਮੀਆਂ ਦੇ Online form ਜੋ ਅਪਲਾਈ ਹੋਣੇ ਹਨ, ਉਹ ਇੱਕ ਫਰਵਰੀ ਤੋਂ ਸਟਾਰਟ ਹੋ ਜਾਣਗੇ ਅਤੇ ਇਹਨਾਂ ਦੀ ਲਾਸਟ ਡੇਟ ਪੰਦਰਾਂ ਫਰਵਰੀ ਸ਼ਾਮ ਪੰਜ ਵਜੇ ਤੱਕ ਰਹਿਣ ਵਾਲੇ ਹਨ। ਜੇਕਰ ਅਸੀਂ ਗੱਲ ਕਰੀਏ ਐਪਲੀਕੇਸ਼ਨ ਫੀਸ ਬਾਰੇ, ਤਾਂ ਜਨਰਲ ਕੈਟੇਗਰੀ ਵਾਲਿਆਂ ਲਈ ਐਪਲੀਕੇਸ਼ਨ ਫੀਸ ਜਿਹੜੀ ਆ, ਉਹ ਪੰਜ ਸੌ ਰੁਪਏ ਰਹੇਗੀ। ਐਸ ਸੀ ਬੀ ਸੀ ਕੈਟਾਗਰੀ ਵਾਲਿਆਂ ਵਾਸਤੇ ਸੌ ਰੁਪਏ ਫੀਸ ਰਹੇਗੀ। ਸਾਬਕਾ ਫੌਜੀ ਕੈਂਡੀਡੇਟਸ ਲਈ ਦੋ ਸੌ ਰੁਪਏ ਫੀਸ ਰਹੇਗੀ। ਫਿਜ਼ੀਕਲ ਹੈਂਡੀਕੈਪਡ ਲਈ ਸੌ ਰੁਪਏ ਫੀਸ ਰਹੇਗੀ। ਇਹ ਜੋ ਅਸਾਮੀਆਂ ਨਗਰ ਨਿਗਮ ਕਪੂਰਥਲਾ ਵੱਲੋਂ ਇੱਕ ਸੌ ਤੀਹ ਸਫਾਈ ਸੇਵਕਾਂ ਅਤੇ ਪੰਤਾਲੀ ਸੀਵਰਮੈਨਾਂ ਦੀ ਕਿਰਤ ਵਿਭਾਗ ਪੰਜਾਬ ਵੱਲੋਂ ਨਿਰਧਾਰਿਤ ਘੱਟੋ-ਘੱਟ ਉਜਰਤਾਂ ਡੀਸੀ ਰੇਟ ਤੇ ਸਫਾਈ ਸੇਵਕ ਅਤੇ ਸੀਵਰਮੈਨਾਂ ਦੀ ਠੇਕੇ ਤੇ ਭਰਤੀ ਲਈ ਯੋਗ ਉਮੀਦਵਾਰਾਂ ਤੋਂ ਦਰਖਾਸਤਾਂ ਦੀ ਮੰਗ ਕੀਤੀ ਜਾਂਦੀ ਹੈ। ਕੋਈ ਵੀ ਉਮੀਦਵਾਰ ਉਕਤ ਦਰਸਾਈਆਂ ਦੋਨਾਂ ਅਸਾਮੀਆਂ, ਸਫਾਈ ਸੇਵਕ ਅਤੇ ਸੀਵਰਮੈਨ ਲਈ ਆਪਣੀ ਅਰਜ਼ੀ ਦੇ ਸਕਦਾ ਹੈ। ਅਜਿਹੇ ਉਮੀਦਵਾਰ ਨੂੰ ਆਪਣੀ ਅਰਜ਼ੀ ਵਿੱਚ ਇਸ ਸੰਬੰਧੀ ਦਰਸਾਉਣਾ ਹੋਵੇਗਾ ਅਤੇ ਦੋਨਾਂ ਅਸਾਮੀਆਂ ਵਿੱਚੋਂ ਆਪਣੀ ਪਹਿਲੀ ਅਤੇ ਦੂਸਰੀ ਤਰਜੀਹ ਦਰਸਾਉਣੀ ਜ਼ਰੂਰੀ ਹੋਵੇਗੀ। ਇਹਨਾਂ ਦੇ ਆਫੀਸ਼ੀਅਲ ਨੋਟੀਫਿਕੇਸ਼ਨ ਦਾ ਲਿੰਕ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਵੇਗਾ, ਜਿਸ ਦਾ ਲਿੰਕ ਇਸ ਦੇ ਵੀਡੀਓ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਹੈ। ਤੁਹਾਨੂੰ ਸਾਡੀ ਇਹ ਜਾਣਕਾਰੀ ਅਗਰ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ। Thank you for watching our video. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਭਰਤੀਆਂ ਬਾਰੇ ਅਪਡੇਟਸ ਲੈ ਕੇ। Thank you once again.